ਸਤਿ ਸ਼੍ਰੀ ਅਕਾਲ ਜੀ। ਤਿਉਹਾਰਾਂ ਦੇ ਦਿਨਾਂ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਜ਼ਿੰਦਗੀ ਦੇ ਨਾਲ ਜੁੜੀ ਹੋਈ ਕਹਾਣੀ ਜੋ ਅੱਜ ਮੈਂ ਲੱਭੀ ਜਾਂ ਮੇਰੇ ਤੱਕ ਪਹੁੰਚੀ, ਸੋ ਮੈਂ ਅੱਜ ਸਮੂਹ ਪੰਜਾਬ ਵਾਸੀਆਂ ਨੂੰ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਕਹਿੰਦੀ ਹੋਈ ਸਵੇਰੇ ਸਵੇਰੇ ਹੀ, ਔਰ ਇੱਕ ਆਪਣੇ ਹਲਕੇ ਦੀ ਇੱਕ ਖੂਬਸੂਰਤ ਕਹਾਣੀ ਜਿਹੜੀ ਆ ਉਹ ਸ਼ੇਅਰ ਕਰਨੀ ਚਾਹਾਂਗੀ, ਕਿਉਂਕਿ ਹੋ ਸਕਦਾ ਇਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਮੋਟੀਵੇਸ਼ਨ ਮਿਲੇ, ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਣ। ਸੋ ਮੇਰੇ ਨਾਲ ਅੱਜ ਜੋ ਬੈਠੇ ਨੇ, ਮੇਰੇ ਸੱਜੇ ਪਾਸੇ ਡਾਕਟਰ ਅਰਪਨ ਬੈਠੇ ਹੋਏ ਨੇ, ਜੋ ਕਿ ਮੈਡੀਕਲ ਆਫੀਸਰ ਨੇ ਆਲਮਵਾਲਾ ਤੋਂ, ਸਾਡੇ ਮਲੋਟ ਤੋਂ ਹੀ ਨੇ। ਔਰ ਇੱਧਰ ਮੇਰੇ ਕੋਲ ਇੱਕ ਛੋਟਾ ਜਿਹਾ ਬੱਚਾ ਹੈ ਜਿਸ ਦਾ ਨਾਮ ਹੈ ਹਿੰਮਤਪ੍ਰੀਤ ਸਿੰਘ। ਇਹ ਆਪਣੀ ਦਾਦੀ ਨਾਲ ਬੈਠਾ ਹੋਇਆ ਹੈ ਤੇ ਉਸ ਦੇ ਨਾਲ ਸਾਡੀ ਆਂਗਣਵਾੜੀ ਵਰਕਰ ਬੈਠੀ ਹੋਈ ਹੈ ਰਜਿੰਦਰ, ਔਰ ਉਸ ਦੇ ਨਾਲ ਸਾਡੀ ਪੂਰੀ ਟੀਮ ਜਿਹੜੀ ਹੈ ਆਰ ਬੀ ਐਸ ਕੇ ਜੋ ਸਾਡਾ ਪ੍ਰੋਗਰਾਮ ਹੈ, ਇੱਕ ਨੈਸ਼ਨਲ ਪ੍ਰੋਗਰਾਮ, ਉਹ ਟੀਮ ਦੇ ਮੈਂਬਰਸ ਖੜੇ ਹੋਏ ਨੇ। ਸੋ ਇਹ ਕਹਾਣੀ ਇਸ ਤਰ੍ਹਾਂ ਸ਼ੁਰੂ ਹੁੰਦੀ ਹੈ ਕਿ ਇਹ ਛੋਟਾ ਜਿਹਾ ਬੱਚਾ ਜੋ ਹਜੇ ਪੇਟ ਵਿੱਚ ਹੀ ਸੀ ਤੇ ਉਹਦੀ ਮਦਰ ਹੈ ਜਿਹੜੀ ਉਹ ਆਂਗਣਵਾੜੀ ਸੈਂਟਰ ਦੇ ਵਿੱਚ ਵਿਜ਼ਿਟ ਕਰਦੀ ਹੈ। ਸੋ ਆਂਗਣਵਾੜੀ ਸੈਂਟਰਾਂ ਦੀ ਮਹੱਤਤਾ ਵੀ ਇਹਦੇ ਵਿੱਚੋਂ ਨਿਕਲ ਕੇ ਆਊਗੀ ਕਿ ਉਹ ਆਂਗਣਵਾੜੀ ਸੈਂਟਰ 'ਚ ਵਿਜ਼ਿਟ ਕਰਦੀ ਹੈ ਔਰ ਬੱਚੇ ਨੂੰ ਡਾਕਟਰਾਂ ਨੇ ਕੋਈ ਪ੍ਰੋਬਲਮ ਦੱਸੀ ਹੈ ਕਿ ਉਹਦੇ ਦਿਲ ਦੇ ਵਿੱਚ ਕੋਈ ਨੁਕਸ ਹੈ, ਉਹ ਬੱਚੇ ਨੂੰ ਅਬੋਰਟ ਕਰਾਉਣਾ ਚਾਹੁੰਦੀ ਹੈ, ਪਰ ਇੱਕ ਆਂਗਣਵਾੜੀ ਵਰਕਰ ਜੋ ਕਿ ਉਸਨੂੰ ਮੋਟੀਵੇਟ ਕਰਦੀ ਹੈ ਕਿ ਨਹੀਂ, ਇਸ ਨੂੰ ਬਚਾਇਆ ਜਾ ਸਕਦਾ ਹੈ, ਅਸੀਂ ਬੱਚੇ ਨੂੰ ਅਬੋਰਟ ਨਹੀਂ ਕਰਾਉਣਾ। ਸੋ ਇਸੇ ਤਰ੍ਹਾਂ ਡਾਕਟਰਸ ਨਾਲ ਸੰਪਰਕ ਹੁੰਦਾ ਹੈ ਔਰ ਡਾਕਟਰ ਅਰਪਨ ਇਸ ਕਹਾਣੀ 'ਚ ਆਉਂਦੇ ਨੇ, ਜਿਹੜੇ ਕਿ ਮਦਰ ਨੂੰ ਵੀ ਮੋਟੀਵੇਟ ਕਰਦੇ ਨੇ ਔਰ ਬੱਚੇ ਨੂੰ ਬੱਚੇ ਦੀ ਡਿਲੀਵਰੀ ਤੱਕ ਲੈ ਕੇ ਜਾਂਦੇ ਨੇ। ਔਰ ਉਸ ਤੋਂ ਬਾਅਦ ਮੈਂ ਇਹ ਦੱਸਣਾ ਚਾਹਾਂਗੀ ਕਿ ਆਰ ਬੀ ਐਸ ਕੇ ਇੱਕ ਇਹੋ ਜਿਹਾ ਪ੍ਰੋਗਰਾਮ ਹੈ ਜਿਹਦੇ ਵਿੱਚ ਸਰਕਾਰ ਜਿਹੜੇ ਬੱਚਿਆਂ ਦੇ ਦਿਲ ਦੇ ਵਿੱਚ ਨੁਕਸ ਹੁੰਦਾ ਹੈ, ਜਮਾਂਦਰੂ ਨੁਕਸ ਹੁੰਦਾ ਹੈ, ਉਹੋ ਜਿਹੇ ਬੱਚੇ ਔਰ ਹੋਰ ਵੀ ਕਈ ਇਸ ਤਰ੍ਹਾਂ ਦੀਆਂ ਜਮਾਂਦਰੂ ਬਿਮਾਰੀਆਂ ਜਿਹੜੀਆਂ ਹੁੰਦੀਆਂ, ਉਹਨਾਂ ਦਾ ਇਲਾਜ ਬਿਲਕੁਲ ਫ੍ਰੀ ਕਰਾਉਂਦੀ ਹੈ। ਐਫਰਟ ਕਰਨ ਦੀ ਲੋੜ ਹੈ ਸਿਰਫ ਡਾਕਟਰਸ ਨੂੰ ਔਰ ਸਾਡੀ ਜੋ ਟੀਮ ਹੈ ਜੋ ਗਰਭਵਤੀ ਮਾਵਾਂ ਦੇ ਨਾਲ ਰੋਜ਼ਾਨਾ ਨਿਬੜਦੀ ਹੈ, ਰੋਜ਼ਾਨਾ ਉਹਨਾਂ ਦੇ ਵਿਹਾਰ ਵਿੱਚ ਆਉਂਦੀ ਹੈ। ਸੋ ਇੱਕ ਜੁਆਇੰਟ ਐਫਰਟ ਦੀ ਕਹਾਣੀ ਹੈ ਕਿ ਡਾਕਟਰ ਸਾਹਿਬ ਨੇ ਇਸ ਬੱਚੇ ਨੂੰ ਕਿਵੇਂ ਬਚਾਇਆ। ਆਰ ਬੀ ਐਸ ਕੇ team ਪਹੁੰਚੀ, ਇਹਨਾਂ ਨੇ ਫੋਰਟਿਸ ਹਸਪੀਟਲ ਦੇ ਵਿੱਚ ਇਸ ਬੱਚੇ ਦਾ ਆਪਰੇਸ਼ਨ ਕਰਵਾਇਆ। ਲੱਖਾਂ ਰੁਪਈਏ ਲਾ ਕੇ ਜਿਹੜੇ ਆਪਰੇਸ਼ਨ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਾਂ ਹੋਰ ਕਿਤੇ ਕਰਵਾਏ ਜਾਂਦੇ ਆ, ਉਹ ਆਪਰੇਸ਼ਨ ਬਿਲਕੁਲ ਫ੍ਰੀ ਹੋਇਆ ਇਸ ਬੱਚੇ ਦਾ। ਔਰ ਇਹ ਬੱਚਾ ਜਿਹੜਾ ਹਿੰਮਤਪ੍ਰੀਤ ਹੈ, ਇੱਕ ਹਿੰਮਤ ਵਜੋਂ ਉੱਭਰ ਕੇ ਅੱਜ ਸਾਹਮਣੇ ਆਇਆ ਔਰ ਬਿਲਕੁਲ ਠੀਕ ਠਾਕ ਇਹ ਬੱਚਾ ਅੱਜ ਆਪਣੀ ਦਾਦੀ ਦੇ ਨਾਲ ਇੱਥੇ ਬੈਠਾ ਹੈ। ਸੋ ਮੈਂ ਇੱਕ ਕੈਬਨਿਟ ਮੰਤਰੀ ਹੋਣ ਦੇ ਨਾਤੇ ਮੈਂ ਪੂਰੀ ਟੀਮ ਨੂੰ ਐਪਰੀਸ਼ੀਏਟ ਵੀ ਕਰਦੀ ਹਾਂ ਔਰ ਮੈਂ ਪੂਰੇ ਪੰਜਾਬ ਭਰ 'ਚ ਇਹ ਸੁਨੇਹਾ ਲਾਉਣਾ ਚਾਹੁੰਦੀ ਹਾਂ ਕਿ ਆਂਗਣਵਾੜੀ ਵਰਕਰ ਦਾ ਰੋਲ, ਆਂਗਣਵਾੜੀ ਸੈਂਟਰਾਂ ਦਾ ਰੋਲ, ਡਾਕਟਰਾਂ ਦਾ ਰੋਲ ਇਹ ਛੋਟਾ ਨਹੀਂ ਹੁੰਦਾ। ਇਸ ਨੂੰ ਕਦੇ ਵੀ ਅਣਗੌਲਿਆ ਨਾ ਕਰੀਏ। ਸਾਨੂੰ ਸਾਡਾ ਇਹ ਫਰਜ਼ ਬਣਦਾ ਕਿ ਸਾਡੇ ਘਰ ਦੇ ਵਿੱਚ ਕੋਈ ਗਰਭਵਤੀ ਔਰਤ ਹੈ ਤਾਂ ਉਹਨਾਂ ਨੂੰ ਆਂਗਣਵਾੜੀ ਸੈਂਟਰ 'ਚ ਲੈ ਕੇ ਜਾਈਏ। ਇੱਥੇ ਹੀ ਬਸ ਨਹੀਂ, ਇਹਨਾਂ ਨੇ ਇੱਕ ਬੱਚਾ ਨਹੀਂ, ਇਹੋ ਜਿਹੇ ਦਸ ਬੱਚਿਆਂ ਦੀ ਜਾਨ ਬਚਾਈ ਹੈ ਔਰ ਇਹ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਪੰਜਾਬ ਸਰਕਾਰ ਇਸ ਪੂਰੀ ਟੀਮ ਨੂੰ ਐਪਰੀਸ਼ੀਏਟ ਕਰਦੀ ਹੈ, ਸਾਡੇ ਆਂਗਣਵਾੜੀ ਸੈਂਟਰਾਂ ਦੇ ਰੋਲ ਨੂੰ, ਆਂਗਣਵਾੜੀ ਵਰਕਰਾਂ ਦੇ ਰੋਲ ਨੂੰ ਐਪਰੀਸ਼ੀਏਟ ਕਰਦੀ ਹੈ, ਸਾਡੇ ਡਾਕਟਰ ਜੋ ਇਸ ਤਰ੍ਹਾਂ ਫਰਿਸ਼ਤੇ ਬਣ ਕੇ ਉੱਭਰਦੇ ਹੈ ਉਹਨਾਂ ਦੇ ਰੋਲ ਨੂੰ ਐਪਰੀਸ਼ੀਏਟ ਕਰਦੀ ਹੈ। ਔਰ ਮੇਰੇ ਵੱਲੋਂ ਇਹ ਸਾਰਿਆਂ ਨੂੰ ਸੁਨੇਹਾ ਹੈ ਕਿ ਅਸੀਂ ਕਦੇ ਵੀ ਆਪਣੇ ਬੱਚਿਆਂ ਦੇ ਪ੍ਰਤੀ ਅਣਗੌਲੇ ਨਾ ਰਹੀਏ, ਆਪਣੀਆਂ ਗਰਭਵਤੀ ਮਾਵਾਂ ਜਾਂ ਬੱਚੀਆਂ ਗਰਭਵਤੀ ਜਿਹੜੀਆਂ ਹੁੰਦੀਆਂ ਨੇ ਉਹਨਾਂ ਨੂੰ ਕਦੇ ਵੀ ਇਗਨੋਰ ਨਾ ਕਰੀਏ, ਆਂਗਣਵਾੜੀ ਸੈਂਟਰਾਂ 'ਚ ਵਿਜ਼ਿਟ ਕਰਾਈਏ, ਬੱਚਿਆਂ ਨੂੰ ਆਂਗਣਵਾੜੀ ਸੈਂਟਰਾਂ 'ਚ ਵਿਜ਼ਿਟ ਕਰਾਈਏ। ਸੋ ਮੈਂ ਪੂਰੀ ਟੀਮ ਦਾ ਦਿਲੋਂ ਧੰਨਵਾਦ ਕਰਦੀ ਹਾਂ ਜਿਹੜੇ ਕਿ ਲੋਕਾਂ ਲਈ ਫਰਿਸ਼ਤੇ ਬਣ ਕੇ ਉੱਭਰੇ ਨੇ। ਬਹੁਤ ਸ਼ੁਕਰੀਆ।